ਇੱਕ ਨਵੀਂ ਸਟੱਡੀ ਮੁਤਾਬਕ ਪੰਜਾਬ ਦੇ ਜ਼ਿਮੀਂਦਾਰਾਂ ਉੱਤੇ ਕਰੀਬ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹ ਗਿਆ ਹੈ, ਕਿਉਂਕਿ ਦੋ ਸਾਲ ਪਹਿਲਾਂ ਤੱਕ ਇਹ ਸਿਰਫ ਪੰਜਾਹ ਹਜ਼ਾਰ ਕਰੋੜ ਦੇ ਕਰੀਬ ਸੀ। ਇਸ ਤੋਂ ਜ਼ਾਹਿਰ ਹੈ ਕਿ ਪਿਛਲੇ ਦੋ ਸਾਲਾਂ 'ਚ ਹਾਲਾਤ ਕਿੰਨੇ ਵਿਗੜੇ ਨੇ। ਇਹ ਅਧਿਐਨ ਇੰਡੀਅਨ ਕੌਂਸਲ ਆਫ ਸੋਸ਼ਲ ਸਾਇੰਸਿਜ਼ ਰਿਸਰਚ ਵਾਸਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਟੀਮ ਨੇ ਕੀਤਾ ਹੈ। ਇਸ ਸਟੱਡੀ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਪੰਜ ਵਰਗਾਂ 'ਚ ਵੰਡਿਆ ਗਿਆ ਹੈ: ਢਾਈ ਏਕੜ, ਪੰਜ ਏਕੜ, ਦਸ ਏਕੜ, ਪੰਦਰਾਂ ਏਕੜ ਤੇ ਵੱਡੇ ਕਿਸਾਨ। ਅਫਸੋਸ ਦੀ ਗੱਲ ਇਹ ਹੈ ਕਿ ਸਾਰੇ ਹੀ ਕੈਟਾਗਰੀਜ਼ ਦੇ ਕਿਸਾਨ ਢਾਈ ਲੱਖ ਤੋਂ ਲੈ ਕੇ ਸੋਲਾਂ ਸਤਾਰਾਂ ਲੱਖ ਦੇ ਕਰਜ਼ੇ ਦੀ ਮਾਰ 'ਚ ਨੇ। ਇਸ ਅਧਿਐਨ ਵਿੱਚੋਂ ਇੱਕੋ ਹੀ ਪੋਜ਼ਿਟਿਵ ਗੱਲ ਨਿਕਲ ਕੇ ਆਈ ਹੈ ਕਿ ਬਹੁਤਾ ਕਰਜ਼ਾ ਬੈਂਕਾਂ ਅਤੇ ਸਰਕਾਰੀ ਅਦਾਰਿਆਂ ਦਾ ਹੈ ਅਤੇ ਸਿਰਫ ਪੰਦਰਾਂ, ਵੀਹ ਜਾਂ ਪੱਚੀ ਫੀਸਦੀ ਕਿਸਾਨਾਂ ਦੇ ਕਰਜ਼ਾ ਜਿਹੜਾ ਵਾ ਉਹ ਆੜ੍ਹਤੀਆਂ ਵਗੈਰਾ ਤੋਂ ਲਿਆ ਹੈ। ਇਸੇ ਤਰ੍ਹਾਂ ਕਰੀਬ ਅੱਸੀ ਫੀਸਦੀ ਕਿਸਾਨ ਮਜ਼ਦੂਰ ਪੈਂਹਠ ਤੋਂ ਸੱਤਰ ਹਜ਼ਾਰ ਦੇ ਕਰਜ਼ੇ ਹੇਠ ਨੇ। ਮਤਲਬ ਹਰ ਇੱਕ ਜਿਹੜਾ ਕਿਸਾਨ ਮਜ਼ਦੂਰ ਆ, ਪੈਂਹਠ ਸੱਤਰ ਹਜ਼ਾਰ ਦੇ ਕਰਜ਼ੇ ਹੇਠ ਆ। ਕਿਉਂਕਿ ਪਿਛਲੇ ਕਈ ਮਹੀਨਿਆਂ 'ਚ ਪੰਜਾਬ 'ਚ ਬਹੁਤ ਸਾਰੇ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ, ਪੰਜਾਬ ਸਰਕਾਰ ਨੂੰ ਇਸ ਸਟੱਡੀ ਉੱਪਰ ਫੌਰਨ ਕਾਰਵਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਅਗਲੀ ਕਣਕ ਦੀ ਫਸਲ ਉੱਪਰ ਵੀ ਯੈਲੋ ਰਸਟ ਬਿਮਾਰੀ ਦੇ ਸ਼ੰਕੇ ਦੱਸੇ ਜਾ ਰਹੇ ਨੇ। ਇਸ ਨਾਲ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਹਰ ਬਲਾਕ ਲੈਵਲ ਤੇ ਪੰਚਾਇਤਾਂ ਨੂੰ ਰਲਾ ਕੇ ਇੱਕ ਕਮੇਟੀ ਦਾ ਗਠਨ ਕੀਤਾ ਜਾਏ, ਸਾਰੇ ਕਰਜ਼ੇ ਹੇਠ ਕਿਸਾਨਾਂ ਨਾਲ ਸੰਪਰਕ ਕੀਤਾ ਜਾਏ ਅਤੇ ਬੈਂਕ ਅਧਿਕਾਰੀਆਂ ਨਾਲ ਅਤੇ ਆੜ੍ਹਤੀਆਂ ਨਾਲ ਗੱਲਬਾਤ ਕਰਕੇ ਕਰਜ਼ਾ ਵਾਪਸ ਕਰਨ ਦੀਆਂ ਸੌਖੀਆਂ ਕਿਸ਼ਤਾਂ ਬੰਨ੍ਹੀਆਂ ਜਾਣ। ਲੋੜੀਂਦੇ ਕਿਸਾਨਾਂ ਵਾਸਤੇ ਕੋਈ ਇਹੋ ਜਿਹਾ ਰੁਜ਼ਗਾਰ ਦਾ ਢੰਗ ਤਰੀਕਾ ਬਣਾਇਆ ਜਾਏ ਜਿਸ ਨਾਲ ਉਹਨਾਂ ਦੀ ਰੋਜ਼ਮੱਰਾ ਜ਼ਿੰਦਗੀ ਦੀ ਆਮਦਨੀ 'ਚ ਕੋਈ ਵਾਧਾ ਹੋ ਸਕੇ। ਮੈਨੂੰ ਲੱਗ ਰਿਹਾ ਹੈ ਕਿ ਜੇ ਸਰਕਾਰਾਂ ਨੇ ਕੋਈ ਇਹੋ ਜਿਹੇ ਕਦਮ ਨਾ ਚੁੱਕੇ ਤਾਂ ਹੋ ਰਹੀਆਂ ਖੁਦਕੁਸ਼ੀਆਂ ਦਾ ਗੇੜ ਜਿਹੜਾ ਵਾ ਇਹ ਹੋਰ ਵੀ ਗੰਭੀਰ ਅਗਲੇ ਦਿਨਾਂ 'ਚ ਗੰਭੀਰ ਰੂਪ ਲੈ ਸਕਦਾ ਹੈ। ਜੇ ਕੁਝ ਕਰਨਾ ਹੈ ਤਾਂ ਉਹਦਾ ਸਮਾਂ ਹੁਣ ਹੈ।